ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਦੋ ਪੀਸ ਚੰਗੇ ਸਪੈਸ਼ਲ ਵੱਡੀਆਂ ਵੀ, ਇੱਕ ਵੀਹ ਕਿਲੋ ਵਾਲੀ ਆ, ਇੱਕ ਤੋਕੜ ਵਿਖਾਉਣੀ ਤੁਹਾਨੂੰ, ਚੰਗੀ ਕੁਆਲਿਟੀ ਦੀ ਵਿਖਾਉਣੀ ਇੱਕ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ। ਹੋਰ ਜੀ, ਕਿਰਪਾ ਜੀ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ ਕਿਰਪਾ ਵਾ।
ਚਲੋ ਕਿਰਪਾ ਹੀ ਚਾਹੀਦੀ ਬਾਬੇ ਦੀਪ ਸਿੰਘ ਦੀ।
ਇਹ ਆ ਵੀ ਮਾਲ ਪਸ਼ੂ ਵੇਚਦੇ ਜਾਂਦੇ ਆ, ਝੋਟੀਆਂ ਅੱਜ ਆਈਆਂ ਵਾ ਹੋਰ ਵੀ।
ਹਾਂ- ਹਾਂਜੀ ਹਾਂਜੀ
ਤੇ ਕੱਲ ਵੀਡੀਓ ਪਾਈ, ਤਿੰਨ ਝੋਟੀਆਂ ਵੇਚੀਆਂ, ਇੱਕ ਰਹਿ ਗਈ। ਚਲੋ ਉਹ ਵੀ ਫੇਰ ਕੋਈ ਭੈਣ ਭਰਾ ਡਏ ਆ ਫੋਨ ਕਰਨ, ਵੇਚਦਾ ਜਾਂਦਾ ਮਾਲ ਜੀ।
ਹਾਂਜੀ ਹਾਂਜੀ ਹਾਂਜੀ
ਅੱਜ ਤੇ ਨਾ ਕੱਲੀ ਝੋਟੀ ਦੀ ਇੱਕ ਦੀ ਵੀਡੀਓ ਪਾਉਣੀ ਸੀ, ਜਿਆਦੀ ਮਤਲਬ ਕਿ ਅਸਲ ਤੇ ਜਿਆਦੀ ਚੰਗੀ।
ਠੀਕ ਠੀਕ ਹੈ
ਤੀਜਾ ਸੂਆ ਸੂਣਾ ਵਾ ਮੈਂ ਨੇ ਅਰਕਾਂ।
ਠੀਕ ਹੈ,
ਪਹਿਲੇ ਸੂਏ ਦੁੱਧ ਕੱਢਿਆ ਸੋਲਾਂ ਸਤਾਰਾਂ ਲੀਟਰ, ਦੂਜੇ ਸੂਏ ਇੱਕੀ ਕਿਲੋ ਉਹਨਾਂ ਬੰਦਿਆਂ ਨੇ ਵੀਹ ਤੋਂ ਇੱਕੀ ਕਿਲੋ ਦੁੱਧ ਕੰਡੇ ਦੇ ਉੱਤੇ ਤੋਲਿਆ ਹੈ।
ਠੀਕ, ਕੰਡੇ ਦੇ ਉੱਤੇ ਤੋਲ ਕੇ।
ਹਾਂ, ਮਤਲਬ ਕਿ ਪਰੋਂ ਵੀ ਮਤਲਬ ਕਿ ਮੈਂ ਲੈਂਦੇ ਹਾਂ ਬੰਦੇ ਆਪਣੇ ਸੱਜਣਾ ਕੋਲ ਹੀ, ਜੀਨ ਤੋਂ ਉਹਨਾਂ ਨੇ ਆਂਦੀ, ਪਰੋਂ ਤੇ ਬੜੇ ਰੁਪਈਏ ਲਾਏ।
ਠੀਕ ਹੈ। ਹਾਂਜੀ ਹਾਂਜੀ
ਚਲੋ ਐਰਕਾ ਆਪਾਂ ਨੂੰ ਮੈਂ ਲੈ ਲਈ ਉਹਨਾਂ ਬੰਦਿਆਂ ਕੋਲ, ਭੈਣ ਭਰਾਵਾਂ ਕੋਲ।
ਠੀਕ ਹੈ,
ਤੇ ਇੱਕ ਤੋਕੜ ਵਾ, ਇੱਕ ਇਹ ਆ।
ਠੀਕ ਹੈ।
ਤੇ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ Batth deiry farm ਨੂੰ ਲਾਇਕ, ਸ਼ੇਅਰ, ਕਮੈਂਟ ਗੱਲ ਤਾਂ ਵੱਧ ਤੋਂ ਵੱਧ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਕੋਲ ਜਲਦ ਪਹੁੰਚੇ। ਤੇ ਆਪਣੀ ਤੇ ਕੋਸ਼ਿਸ਼ ਇਹ ਰਹਿੰਦੀ ਆ ਵੀ ਚੰਗੀ ਮੈਂ ਕੁਆਲਿਟੀ ਵਾਲੀ ਵਧੀਆ, ਆਪਾਂ ਮਾਲ ਸਾਰਾ ਹੀ ਆਪਾਂ ਹਰਿਆਣੇ ਲਿਆਉਂਦੇ ਨੇ ਜਾਂ ਰਾਜਸਥਾਨ ਤੋਂ, ਚੰਗੀ ਤੋਂ ਚੰਗੀ ਮੈਂ ਆਪਣੇ ਕੋਲ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਭੈਣ ਭਰਾ ਇੱਕ ਵਾਰੀ ਆ ਕੇ ਵੇਖਣ, ਇਹ ਮੈਂ ਮੇਰੇ ਜ਼ਿਆਦੇ ਮਨ ਨੂੰ ਮਤਲਬ ਕਿ ਚੰਗੀ ਪਰੋਂ ਵੀ ਮੈਂ ਮੈਂ ਆਪ ਆਪਣੇ ਹੱਥੀਂ ਚੋਈ ਸੀ।
ਠੀਕ ਹੈ ਠੀਕ ਹੈ।
ਸੱਚਾਈ ਵਾਲੇ ਇੱਕ ਕਹਿਣ ਵਾਲੀ ਗੱਲ ਹੁੰਦੀ ਹੈ, ਇੱਕ ਮਤਲਬ ਕਿ ਆਪ ਚੋਇਆ, ਇੱਕ ਜੇ ਮਤਲਬ ਕਿ ਚੋਇਆ ਤੋਲਿਆ ਹੋਵੇ ਦੁੱਧ ਉਹਦਾ।
ਆਹ ਵੇਖੋ।
ਅੱਠ ਦਿਨ ਮੈਂ ਦੇ ਪੂਰੇ ਆ, ਦਸ
ਹਾਂਜੀ ਹਾਂਜੀ ਮੈਂ ਕਿਹਾ ਵੀ
ਜਿੰਨੀ ਤਾਰੀਫ
ਮਹੀਨੇ ਪੂਰੇ ਆ,
ਗਾੜੀ
ਜਿੰਨੀ ਤਾਰੀਫ ਕਰੇ ਨਾ ਉਨੀ ਘੱਟ ਆ।
ਖੋਲ ਜਗੀ ਵੀ ਦਸ ਮਹੀਨੇ ਪੂਰੇ ਹੋ ਗਏ, ਐ ਗਾਂਹ ਪਿਛਾਂ ਕੇ ਪੂਰੀ ਗਏ।
ਗਾੜੀ ਪਛਾੜੀ ਸਭ ਬਣੀ ਹੈ। ਹਾਂਜੀ ਹਾਂਜੀ
ਜਿੰਨੀਆਂ ਤਾਰੀਫਾਂ ਕਰੇ ਉਨੀਆਂ ਘੱਟ।
ਹਾਂ, ਬਾਕੀ ਉਹ ਬੰਦਾ ਮੈਂ ਨੂੰ ਹੱਥ ਪਾਵੇ ਜਿਹਨੂੰ ਪਰਖਿਆਂ ਦੀ ਕੱਢ ਜੇ,
ਐ ਦੀ ਲੈ।
ਵੀ ਉਹ ਬੰਦਾ ਲਵੇ ਮੈਂ ਨੂੰ ਜਿਹਨੂੰ ਪਰਖਾ ਪੂਰੀ।
ਆਹ ਵੇਖੋ,
ਦੁੱਧ ਐਰਕਾ ਮੈਂ ਪੱਚੀ ਕਿਲੋ ਵੀ ਕਰ ਸਕਦੀ ਜੇ, ਵੀਹ ਵੀ ਕਰ ਸਕਦੀ ਜੇ। ਆਪਣੀ ਮਾਂ ਦੰਦਾਂ ਮਾਰੀ ਦੰਦਾਂ
ਆਹ ਵੇਖੋ।
ਜਿਆਦੀ ਮੈਂ ਅਸਲ ਤੇ ਜਿਆਦੀ ਚੰਗੀ ਆ।
ਹਾਂਜੀ ਹਾਂਜੀ ਆਹ ਵੇਖੋ, ਚੰਗੀ ਕੁਆਲਿਟੀ ਦੀ।
ਸੂਪੂ ਰਾਤ ਸੂਪੇ ਦਿਨੇ ਸੂਪੇ। ਮੈਂ ਕਿਹਾ ਜੀ ਕੋਈ ਗੱਲ ਕਿਤੇ ਥੋੜਾ ਕਰਨ ਵਾਲੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ ਜਗੀ ਐਦੀ ਕਰਕੇ ਫੇਰ ਗੇੜਾ ਲਵਾ ਕੇ ਮੈਂ ਲਵਾ ਗੇੜਾ ਜਿਹੜੀ ਕਿ ਵੇਖੋ ਗਾਂ ਵਾ ਸ਼ੈੱਡ ਵਾਲੀ ਆ ਚੈੱਕ ਉਹ ਆ, ਉਹ ਉਹ ਚੱਡਾ ਜੋ ਉਹ ਚੱਡੇ ਨਾਲ ਲਵੇ ਕੋਈ, ਇਹ ਨਹੀਂ ਕੋਈ ਛੋਟੀ ਮੋਟੀ ਗੱਲ ਵਾ, ਕੋਈ ਛੋਟੀ ਮੋਟੀ ਗੱਲ ਨਹੀਂ ਜੇ।
ਇੱਧਰ ਵੇਖੋ, ਫੇਰ ਲਿਆਓ ਇਹਨੂੰ, ਘੁਮਾ ਲਓ ਫੇਰ। ਇੱਧਰ ਵੇਖੋ। ਹਾਂਜੀ ਹਾਂਜੀ ਇਹ ਤੇ ਗੱਲ ਹੈਗੀ ਆ। ਮੈਂ ਇੱਧਰ ਵੇਖੋ, ਆਹ ਵੇਖੋ, ਤੇ ਜੀ ਤੇ ਕਰਦਾ ਵਾ ਥੱਲੇ ਹੀ ਵਿਖਾਈ ਜਾਈ।
ਵੇਖੋ
ਆਹ ਵੇਖੋ, ਆਹ ਵੇਖੋ,
ਖੁੱਲੀ ਪਰਾਲੀ ਪਾ ਕੇ ਫੇਰ ਸਮਾਵੇ ਕੋਈ, ਖੁੱਲੀ ਪਰਾਲੀ ਪਾ ਕੇ।
ਆ ਵੇਖੋ ਆ ਵੇਖੋ, ਐ ਕਹਿਣ ਵਾਲੀ ਗੱਲ ਨਹੀਂ ਗੀ।
ਪਿਛਲੇ ਬੰਨੇ ਹੀ ਨਾੜਾਂ ਦੀਂਦੀਆਂ ਵਾ। ਇੱਧਰ ਵੇਖੋ। ਹਾਂਜੀ ਹਾਂਜੀ
ਇੱਕ ਤੇ ਕਹਿ ਦੇਣਾ, ਇੱਕ ਗੱਲ ਇਸ ਤਰ੍ਹਾਂ ਵਾ ਵੀ ਐਚ ਐਫ ਗਾਂ ਵਾਲਾ ਚੱਡਾ ਵਾ, ਇਹ ਐਚ ਐਫ ਗਾਂ ਵਾਲਾ ਚੱਡਾ ਵਾ, ਤੇ ਕਹਿ ਦੇਣਾ ਇੱਕ ਜਿਹੜਾ ਸਿੱਧੀ ਮਿੱਟੀ ਹੋਵੇ ਉਹ ਆ।
ਜਾਣ ਦੋ, ਜਾਣ ਦੋ। ਆਹ ਵੇਖੋ, ਆਹ ਵੇਖੋ,
ਇਹੋ ਜਿਹੀ ਚੀਜ਼ ਬੜੇ ਭੈਣ ਭਰਾਵਾਂ ਦੀ ਡਿਮਾਂਡ ਵਾ ਵੀ ਇਹੋ ਜਿਹੀ ਚੀਜ਼ ਦਿਓ ਆਪਾਂ ਨੂੰ, ਇਹਨੂੰ ਗੱਲ ਦੇ ਵੀ ਇਹੋ ਜਿਹੀ ਚੀਜ਼ ਦਿਓ, ਪਰ ਗੱਲ ਇਸ ਤਰ੍ਹਾਂ ਵਾ ਵੀ ਇਹੋ ਜਿਹੀ ਚੀਜ਼ ਦੇ ਉੱਤੇ ਪੈਸੇ ਲਾਉਣੇ ਪੈਂਦੇ ਆ, ਕਿਸੇ ਵੇਲੇ ਜੇਬ 'ਚ ਹੀ ਪਾ ਕੇ ਤੁਰੇ ਫਿਰਦੇ ਰਹੀਏ, ਪੈਸੇ ਨਹੀਂ ਜੇ ਮਿਲਦੇ, ਮਾਲ ਨਹੀਂ ਜੇ
ਇਹ ਹਾਂਜੀ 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 ਆਹ ਵੇਖੋ ਨਾੜ ਵੇਖੋ।
ਹਾਂਜੀ।
ਚੰਗਾ ਲੱਭਦਾ, ਪੈਸੇ ਭਾਵੇਂ ਜੇਬ ਦੇ ਵਿੱਚ ਪਏ ਰਹਿਣ, ਮਾਲ ਨਹੀਂ ਚੰਗਾ ਲੱਭਦਾ।
ਤੇ
ਮੁੱਲ ਫੋਨ ਤੇ ਕਰੀਏ ਕਿ ਜਾਂ ਕਰ ਦਈਏ?
ਨਹੀਂ ਕਰ ਦੋ, ਕਰ ਦੋ ਐਵੇਂ ਕਿਉਂਕਿ ਫੋਨ ਤੇ ਫੇਰ।
ਹੈਂ, ਝੋਟੀ ਤੇ ਆ ਜਿੰਨਾ ਦੁੱਧ ਕੱਢਦੀ ਆ, ਆਪਾਂ ਇਹ ਆ ਵੀ ਛੋਟਾ ਮੁਨਾਫੇ ਨਾਲ ਦੇ ਦੇਣੀ ਆ, ਤਾਂ ਝੋਟੀ ਤੇ ਇੱਕ ਸੱਠ ਦੀ, ਤੇ ਜਿੰਨਾ ਦੁੱਧ ਕੱਢਦੀ ਆ ਝੋਟੀ ਦੋ ਲੱਖ ਦੀ ਵੀ ਆ, ਡੇਢ ਦੀ ਦੇ ਦਈਏ, ਪੰਜ ਹਜ਼ਾਰ ਛੋੜ ਕਰਾਂਗੇ, ਇੱਕ ਪੰਤਾਲੀ ਦੀ ਦੇ ਦਾਂਗੇ।
ਹਾਂਜੀ ਹਾਂਜੀ ਨਹੀਂ ਦੋ ਦੀ ਵੀ ਹੈਗੀ ਉਦਾਂ ਨੇ। ਹਾਂ ਨਜਾਇਜ਼ ਹੀ ਕਰਦੀ ਆਪਾਂ
ਇੱਕ
ਇੱਕ ਪੰਤਾਲੀ ਦੀ।
ਹਾਂ,
ਪੰਤਾਲੀ ਦੀ। ਵੇਖੋ,
ਠੀਕ ਹੈ ਜੀ, ਇੱਧਰ ਵੇਖੋ, ਇੱਕ ਵਾਰੀ ਆਓ
ਇੱਕ ਵਾਰੀ ਵੇਖ ਕੇ ਇੱਥੇ ਆ ਕੇ ਫੇਰ ਖੜੇ।
ਇੱਥੇ ਆਣ ਕੇ ਵੇਖੋ, ਬਾਕੀ
ਤੇ
ਅੱਗੇ ਤੇ ਦੋ ਸੂਏ ਸੂਈ ਆ, ਕੱਟੀਆਂ ਹੀ ਦਿੱਤੀਆਂ ਵਾ, ਤੇ ਐਰਕਾਂ
ਠੀਕ ਹੈ। ਮੈਂ ਇੱਕ ਵਾਰੀ ਫੇਰ ਖੋਲ ਦਿਓ, ਫੇਰ ਖੋਲ
ਫੇਰ ਖੋਲ ਕੇ ਵਿਖਾ
ਖੋਲ ਦੇ ਖੋਲ।
ਦਿਓ।
ਦਿੰਦੇ ਆ ਜਿੰਨੀ ਤਾਰੀਫ ਕਰੇ ਉਨੀ ਘੱਟ।
ਆ ਇੱਧਰ ਵੇਖੋ, ਮੈਂ ਕਿਹਾ ਤੁਸੀਂ।
ਇਹ ਮੈਂ ਨਾ ਵੀ ਕਿਤੇ ਉਸ ਤਰ੍ਹਾਂ ਇਸ ਭਾਅ ਦੀ ਹੋਰ ਕਿਸੇ ਵਪਾਰੀ ਕੋ ਹੁੰਦੀ ਤੇ ਨਹੀਂ ਮਿਲਣੀ, ਵੀ ਹੋਰ ਕਿਸੇ ਕੋ ਹੁੰਦੀ ਨਹੀਂ ਮਿਲਣੀ।
ਹਾਂਜੀ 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 ਆਹ ਵੇਖੋ,
ਆਪਾਂ ਚਲੋ ਪਟੀ ਮਾਰਨ ਗਾ ਪਟੀ ਦਾ ਗਾੜੀ ਰੱਖ ਦੀ ਛੋਟੀ ਨਾ।
ਇੱਧਰ ਵੇਖੋ, ਜਾਣ ਦਿਓ।
ਜੇ ਹੋਰ ਭੈਣ ਭਰਾ ਵਪਾਰੀ ਕੋ ਹੁੰਦੀ, ਸਾਰੇ ਆਪਣੇ ਨਾਲ ਚੰਗੇ ਆ, ਹੋਰ ਕਿਸੇ ਕੋ ਹੁੰਦੀ ਫੇਰ ਨਹੀਂ ਇੰਨੇ ਦੀ ਮਿਲਣੀ।
ਨਹੀਂ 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 ਸਹੀ ਗੱਲ।
ਪਰ ਆਪਾਂ ਜਿਹੜੀ ਆ ਨਾ ਐ ਨਹੀਂ ਕਰਦੇ, ਆਪਾਂ ਜਾਇਜ਼ ਮੁਨਾਫਾ ਜੀ, ਰੁੱਗ ਰੁੱਗ ਦੀ ਧਾਰ ਹੋਊਗੀ, ਰੁੱਗ ਰੁੱਗ ਦੀ ਧਾਰ ਹੋਊਗੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ।
ਆਹ ਵੇਖੋ ਵੇਖੋ, ਮੈਂ ਵੀ ਇੱਧਰ ਵੇਖੋ ਕੀ ਪਿੱਛਿਆਂ ਨੇ ਇਹ ਤੇ ਪੂਛ ਚੁੱਕਣ ਦੀ ਨਹੀਂ ਲੋੜ, ਉਦਾਂ ਹੀ ਦੱਸਣ ਡਈ ਆ। ਆਹ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਆ ਜੀ ਅਸਲ ਪੰਡ, ਇਹਨੂੰ
ਹਾਂ, ਇਹ ਜੇ
ਹਾਂਜੀ, ਇਹ ਇਹ ਆ
ਆਂਦੇ ਜੀ ਪੰਡ। ਆ ਵੇਖੋ, ਆ ਇੱਧਰ ਵੇਖੋ।
ਮੈਂ ਆਪਣੇ ਕੋਲ ਹੋਰ ਵੀ ਚਲੋ ਆਈਆਂ ਵਾ, ਇੱਕ ਮੈਂ ਕੋਲ ਸੋਲਾਂ ਕਿਲੋ ਦੁੱਧ ਮਿਣਤੀ ਦਾ ਵੀ ਹੈਗਾ ਵਾ, ਪਰ ਪੈਸੇ ਉਹ ਵੀ ਲੱਗੇ ਆ ਚੰਗੇ, ਇਹ ਵੀ ਚੰਗੇ ਰੁਪਈਏ ਲਾ ਕੇ ਲਈ ਆ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ
ਇੱਕ ਪੰਤਾਲੀ ਹੈ, ਡੇਢ ਮੁੱਲ, ਪੰਜ ਹਜ਼ਾਰ ਛੋੜ। ਹਾਂ, ਇੱਕ ਪੰਤਾਲੀ।
ਠੀਕ ਹੈ ਜੀ, ਠੀਕ ਹੈ। ਤੇ ਆਓ ਵੇਖ ਆਇਓ, ਇਹ ਕਿੱਦਾਂ ਜੀ?
ਇਹ ਤੋਕੜ ਵਾ, ਇਹ ਚੌਕੀ ਜਾਂ ਛਿੱਗੀ ਝੋਟੀ ਆ।
ਠੀਕ ਹੈ,
ਇਹ ਆਪਣੇ ਕੋਲ ਗਈ ਸੀ, ਦੁੱਧ ਚੌਦਾਂ ਲੀਟਰ ਚੋ ਕੇ ਦਿੱਤਾ ਸੀ, ਪਰ ਵੇਖ ਲਓ ਸੇਵਾ ਦੇ ਹਿਸਾਬ ਨਾਲ ਬੰਦੇ ਨੇ ਵੇਖ ਲਓ ਕਿੱਦਾਂ ਦੀ ਕਰਤੀ ਝੋਟੀ।
ਆਹ ਇਹ ਤੇ ਗੱਲ ਹੈਗੀ।
ਇਹਦੇ ਕੋਲ ਇਸ ਵਕਤ ਚਾਰ ਤੋਂ ਪੰਜ ਲੀਟਰ ਦੁੱਧ ਮਿਣਤੀ ਦਾ, ਪੰਜ ਹੈਗਾ, ਪੰਜ ਹੀ ਆ, ਕੋਈ ਮਤਲਬ ਕਿ ਕਿਲੋ ਖੰਡ ਘੱਟ ਨਾ, ਪਰ ਮੈਂ ਹੋਰ ਬੰਦਾ ਕਰ ਲੂਗਾ ਕਾਇਮ ਜਿਹੜਾ ਦੁੱਧ ਕੱਢ ਦੂ, ਮੈਂ ਦੁੱਧ ਮੈਂ ਛੇ ਸੱਤ ਕਿਲੋ ਕਰ
ਪੰਜ ਲੀਟਰ ਦੁੱਧ। ਮੈਂ ਕਿਹਾ ਤੁਸੀਂ ਹੁਣ ਸਰੀਰ
ਇਹ ਵੀ ਵੱਡੀ
ਦੂ।
ਤਾਂ ਤੁਸੀਂ ਆਪ ਬਣਾਉਣਾ ਜੀ, ਤੇ
ਆ, ਵੱਡੀ ਹੈ।
ਐਸਾ ਹੱਥ ਥੱਲੇ ਵੀ ਗੇੜ ਕੇ ਖਾ ਦੇ, ਥੱਲੇ
ਸਿੰਘ ਵੇਖੋ ਤੁਸੀਂ,
ਸਿੰਘ
ਬਹਿ ਕੇ ਭਰਾ ਵਿਖਾ ਦੇ।
ਸਿੰਘ ਵੇਖੋ, ਛੋਟਾ ਸਿੰਘ।
ਠੰਡੀ ਧੀਰੀ ਆ, ਲੋ ਠੰਡੀ ਧੀਰੀ ਆਂਦੀ ਨਹੀਂ ਕੋਈ ਪਹਾੜੇ ਨਾ, ਸਾਡੇ ਘਰ ਦੋ ਦਿਨ ਹੋ ਗਏ ਜੇ ਮਿਲਦੀ ਉਤਰਾ ਹੀ, ਪਰ ਅਗਲੇ ਦੇ ਘਰ ਜਾ ਕੇ ਇੱਕ ਡੰਗ ਟੀਕਾ ਵੀ ਲਵਾ ਸਕਦੀ ਜੇ, ਪਰ ਉਤਰਾ ਹੀ ਮਿਲਦੀ ਆ।
ਆਹ ਵੇਖੋ। ਠੀਕ ਹੈ ਠੀਕ ਹੈ।
ਇਹ ਝੋਟੀ ਬੰਦੇ ਨੇ ਸਾਡੇ ਕੋਲ ਖੜੀ ਸੀ ਇੱਕ ਲੱਖ ਤੇ ਸੋਲਾਂ ਹਜ਼ਾਰ ਰੁਪਏ, ਚੌਦਾਂ ਕਿਲੋ ਦੁੱਧ ਚੋ ਕੇ ਖੜੀ। ਤੇ ਚਲੋ ਵੇਖ ਲਓ ਸੇਵਾ ਦੇ ਹਿਸਾਬ ਨਾਲ ਹੀ ਫਰਕ ਪੈ ਜਾਂਦਾ ਜੀ।
ਆ ਹੈ ਚੰਗੀ ਝੋਟੀ।
ਵੇਖ ਲਓ ਕਿੰਨੀ ਬਰੀਕੀ ਆ, ਐ ਟੈਰੀਗੇਟ ਕੱਪੜੇ ਵਰਗੀ ਆ। ਵੇਖੋ ਸਿੰਗੀ ਵੇਖੋ, ਇਹ ਸਿੰਗੀ ਵੇਖੋ।
ਮੈਂ ਕਿਹਾ ਵੀ ਰੰਗ ਰੁੰਗ ਬਹੁਤ ਜ਼ਿਆਦਾ ਚੰਗਾ ਵਾ,
ਕੱਟੀ ਤੇ ਹੈਗੀ ਆ ਇਹ ਸੱਠ ਹਜ਼ਾਰ ਰੁਪਏ ਦੀ,
ਕੋਈ ਜਾਇਜ਼ ਹੀ ਜਾਂਦੀ ਆਪਾਂ।
ਬਿਲਕੁਲ ਜਾਇਜ਼ ਕਰਾਂਗੇ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਉਹ ਇੱਕ ਲੱਖ ਪੰਤਾਲੀ ਹਜ਼ਾਰ ਦੀ,
ਇਹ ਇਕੱਲੇ ਪੰਤਾਲੀ।
ਇਹ ਇਕੱਲੇ ਪੰਤਾਲੀ।
ਇਹ ਕੱਲੀ ਪੰਤਾਲੀ ਦੀ।
ਜਿਹੜਾ ਭੈਣ ਭਰਾ ਕੋਈ ਲੈ ਜੂ, ਟੀਕਾ ਵੀਹ ਪੱਚੀ ਦਿਨ ਹੋ ਗਏ ਆ ਲੱਗੇ ਨੂੰ, ਮਤਲਬ ਕਿ ਉਹਨਾਂ ਨੇ ਸੇਵਾ ਨਾਲ ਹੀ ਵੇਖ ਲਓ ਵੀ ਕੀ ਹਾਲਤ ਕਰਤੀ ਆ।
ਠੀਕ ਹੈ ਠੀਕ ਹੈ ਠੀਕ,
ਚਵਾਂ ਮਹੀਨਿਆਂ ਪੰਜਾਂ 'ਚ ਹੀ ਵੇਖ ਲਓ ਵੀ ਭੈਣ ਭਰਾ ਚਲੋ ਖੜਦੇ ਆ, ਪਰ ਉਹਨਾਂ ਦੀ ਸੇਵਾ ਨਾਲ ਦੀ ਹਰਿਆਣੇ ਵਾਲਿਆਂ ਤੇ ਆਪਣੀ ਸੇਵਾ ਨਾਲ ਦੀ ਨਹੀਂ।
ਇਹ ਤੇ ਗੱਲ ਹੈਗੀ।
ਇਸ ਵੇਲੇ ਉਸ ਤਰ੍ਹਾਂ ਉਹਨਾਂ ਆਂਦੇ ਸੀ ਵੀ ਦੁੱਧ ਹੀ ਅੱਠ ਕਿਲੋ, ਸਾਡੇ ਵਿਆਹ ਸੀ ਵਿੱਚ ਪਰਿਵਾਰ 'ਚ, ਤੇ ਵਿਆਹ ਕਰਕੇ ਮੈਂ ਦੁੱਧੋਂ ਘਟ ਗਈ, ਕੋਈ ਵੰਡ ਵੁੰਡ ਨਹੀਂ ਪਿਆ, ਇੱਕ ਚੋਈ ਚਵਾਈ ਨਾ ਗਈ।
ਹਾਂਜੀ ਹਾਂਜੀ
ਹੁਣ ਇਸ ਵਕਤ ਪੰਜ ਲੀਟਰ ਦੁੱਧ ਆ ਤੇ ਸਾਡੇ ਘਰ ਤੇ ਮਿਲਦੀ ਆ। ਇੱਕ ਦਿਨ ਆਣ ਕੇ ਟੀਕਾ ਲਾਇਆ, ਉਸ ਤਰ੍ਹਾਂ ਹੀ ਪਹਾੜੇ ਤੇ ਹੀ। ਤੇ ਹੁਣ ਭੈਣ ਭਰਾ ਜੇ ਕਿਸੇ ਨੂੰ ਲੈ ਜੇ, ਉਹਦੇ ਘਰ ਜਾ ਕੇ ਟੀਕਾ ਵੀ ਲਵਾਊਗੀ, ਹੋ ਸਕਦਾ ਇੱਕ ਦਿਨ ਲਵਾ ਲੇ, ਪਰ ਝੋਟੀ ਪੰਤਾਲੀ ਹਜ਼ਾਰ ਦੀ ਜਦੋਂ ਢੁੱਕੂਗੀ ਪੂਰੇ ਲੱਖ ਦੀ ਮੈਂ ਲਊਂਗਾ।
ਠੀਕ ਹੈ ਠੀਕ ਹੈ ਠੀਕ।
ਹਾਂ, ਤੇ ਪੂਰੇ ਲੱਖ ਦੀ ਲਊਂਗਾ। ਬਸ ਇਹੋ ਹੀ ਆ ਦੋਵੇਂ ਹੀ। ਫੇਰ ਪਰਸੋਂ ਤੋਂ ਤੱਕ ਫੇਰ ਪਾਵਾਂਗੇ।
ਆਹ ਵੇਖੋ, ਆਣ ਕੇ ਇੱਕ ਵਾਰੀ ਚੈੱਕ ਕਰਕੇ ਨਾ ਤੇ ਫੇਰ ਵੇਖੋ, ਇੱਧਰ ਵੇਖੋ।
ਆਹ ਤੇ ਤੋਹਫਾ। ਹਾਂਜੀ ਹਾਂਜੀ। ਇਹ ਤੇ ਤੋਹਫਾ ਹੀ ਏ, ਜਿਹੜਾ ਭੈਣ ਭਰਾ ਵੇਖ ਗਿਆ, ਇਹ ਨਾ ਬਾਅਦ ਦੇ ਵਿੱਚ ਆਖੇ ਕਿ ਬਾਈ ਵੀਡੀਓ ਪਏ ਨੂੰ ਥੋੜਾ ਚਿਰ ਹੀ ਹੋਇਆ ਵਾ।
ਹਾਂ ਹਾਂ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਇਹ ਕੰਮ ਹੋਣਾ।
ਇਹ ਜਿਹੜਾ ਵੀਡੀਓ ਵੇਖ ਗਿਆ ਲੈ ਗਿਆ, ਯਾਦ ਕਰੂਗਾ ਮੈਂ ਇਹਨੂੰ। ਹਾਂ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।